Tarntaran ਵਿੱਚ ਲਗਾਤਾਰ ਲੁੱਟ-ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਉੱਥੇ ਹੀ ਦਿਨ ਦਿਹਾੜੇ ਅੱਜ ਪਿੰਡ Sabhra ਦੇ ਨਜ਼ਦੀਕ ਮੰਡੀ ਵਾਲਾ ਸੜਕ ਦੇ ਕੋਲੋਂ ਇੱਕ ਡਿਲੀਵਰੀ ਬੁਆਏ ਤੋਂ ਸਾਰੇ ਪੈਸੇ ਖੋਹ ਕੇ ਫਰਾਰ ਹੋ ਜਾਂਦੇ ਨੇ ਲੁਟੇਰੇ। ਉੱਥੇ ਹੀ ਇਸ ਮਾਮਲੇ ਸੰਬੰਧੀ ਇਸ ਡਿਲੀਵਰੀ ਵਾਲੇ ਵੱਲੋਂ police ਨੂੰ ਵੀ ਆਪਣੇ ਬਿਆਨ ਦਰਜ ਕਰਵਾ ਦਿੱਤੇ ਹਨ। ਬਾਕੀ ਤੁਸੀਂ ਖੁਦ ਸੁਣੋ ਉਹਨਾਂ ਦਾ ਕੀ ਹੈ ਕਹਿਣਾ।
ਕੀ ਤੁਹਾਡਾ ਜੀ?
ਗੁਰਤੇਜ ਸਿੰਘ ਸਰ ਮੇਰਾ ਨਾਮ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮੇਰਾ ਪਿੰਡ ਕਰਿਆਲਾ ਸਰ।
ਤੇ ਕੀ ਗੱਲਬਾਤ ਹੋਈ ਹੈ ਇਸ ਦੌਰਾਨ ਵਿੱਚ?
ਸਰ, ਮੈਂ ਪਾਰਸਲ ਵੰਡਣ ਦਾ ਕੰਮ ਕਰਦਾ ਸਭਰਾਵਾਂ ਤੋਂ। ਪਾਰਸਲ ਵੰਡ ਕੇ ਮੈਂ ਤੁੰਗਾ ਨੂੰ ਜਾ ਰਿਹਾ ਸੀਗਾ ਤੇ ਦੋ ਅਣਪਛਾਤੇ ਆਦਮੀ ਆਏ ਅਗਲੇ ਬੰਨੇ ਮੋਟਰਸਾਈਕਲ ਡੱਕ ਕੇ, ਤੇ ਇੱਕ ਨੇ ਦਾਤਰ ਫੜਿਆ ਹੱਥ 'ਚ ਤੇ ਉਹਨੇ ਮੇਰੇ ਵੱਲੋਂ ਦੋ ਬਾਹਾਂ ਖਿਲਾਰ ਕੇ ਸੜਕ ਡੱਕ ਕੇ ਤੇ ਦਾਤਰ ਵੇਖ ਕੇ ਮੈਂ ਮੋਟਰਸਾਈਕਲ ਡੱਕ ਲਿਆ ਤੇ ਮੋਟਰਸਾਈਕਲ ਡੱਕ ਕੇ ਉਹਨੇ ਮੇਰਾ ਮੈਨੂੰ ਕਹਿੰਦਾ ਜਿੰਨਾ ਕੈਸ਼ ਹੈਗਾ ਦੇ ਦੇ। ਮੇਰੇ ਮੋਢੇ ਦਾਤਰ ਰੱਖਿਆ ਸੀਗਾ, ਜਿੰਨਾ ਕੈਸ਼ ਹੈਗਾ ਮੈਨੂੰ ਦੇ ਦੇ। ਮੈਂ ਕੈਸ਼ ਕੱਢਣ ਲੱਗਾ, ਉਹਨੇ ਕਿਹਾ ਤੂੰ ਨਹੀਂ ਕੁਛ ਵੀ ਕੱਢਣਾ, ਅਸੀਂ ਆਪੇ ਕੱਢਾਂਗੇ। ਸਾਰਾ ਕੈਸ਼ ਮੇਰੇ ਜੇਬੇ ਕੱਢ ਕੇ ਲੈ ਗਏ। ਬਾਰਾਂ ਹਜ਼ਾਰ ਰੁਪਇਆ ਕੈਸ਼ ਸੀ ਮੇਰੇ ਕੋਲ।
ਕਿੰਨਾ ਕਿੰਨਾ ਕੈਸ਼ ਕਿੰਨਾ ਹੈ?
ਬਾਰਾਂ ਹਜ਼ਾਰ ਰੁਪਇਆ ਸਰ।
ਦਰਖਾਸਤ ਦਿੱਤੀ ਕੋਈ ਇਸ ਸੰਬੰਧੀ?
ਹਾਂਜੀ ਸਰ, ਦਰਖਾਸਤ ਦਿੱਤੀ ਆ।
ਕਾਰਵਾਈ ਹੋਈ ਹੁਣ ਤੱਕ?
ਹਾਂਜੀ ਸਰ, ਹੋਈ ਆ ਕਾਰਵਾਈ, ਪਰਚਾ ਦਰਜ ਕਰ ਦਿੱਤਾ ਵਾ।
ਕਿੰਨੇ ਕੁ ਦਾ ਟਾਈਮ ਹੈ ਜਦੋਂ ਤੁਹਾਡੇ ਨਾਲ?
ਸਰ, ਦੋ ਕੁ ਵਜੇ ਦਾ ਟਾਈਮ ਸੀ।
ਕੀ ਮੰਗ ਕਰਦੇ ਹੋ?
ਸਰ, ਮੰਗ ਅਸੀਂ ਇਹ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡਾ?
ਮੇਰਾ ਨਾਮ ਬਲਰਾਜ ਸਿੰਘ ਵੀਰ।
ਕੀ ਮਾਮਲਾ ਸਾਰਾ ਜਿਹੜਾ ਅੱਜ ਲੁੱਟ ਖੋਹ ਦੀ ਵਾਰਦਾਤ ਹੋਈ?
ਇਹ ਵੀਰ ਜੀ ਮਾਮਲਾ ਹੈਗਾ, ਮੁੰਡਾ ਡਿਲੀਵਰੀ Boy ਕਰਦਾ ਸਾਡੇ ਨਾਲ ਤੇ ਇਹ ਵੀਰ ਦੇ ਅੱਜ ਤੁੰਗੀ ਬੰਦੇ ਪਏ ਨੇ ਦੋ ਜਣੇ ਤੇ ਇਹਦਾ ਕੈਸ਼ ਲੈ ਗਏ ਸਾਰਾ ਇਹ।
ਕਿੰਨੇ ਕੁ ਵਜੇ ਦਾ ਟਾਈਮ ਹੋ ਗਿਆ?
ਇਹ ਵੀਰ ਦੇ ਮ- ਮੁਤਾਬਕ ਦੋ ਕੁ ਵਜੇ ਦਾ ਟਾਈਮ ਆ।
ਕਿਹੜੀ ਕਿਹੜੀ ਜਗ੍ਹਾ ਤੇ ਲੁੱਟ ਦੀ ਵਾਰਦਾਤ ਹੋਈ?
ਇਹ ਵੀਰ ਜੀ ਤੁੰਗਾ ਵਾਲੀ ਰੋਈ।
ਇਸ ਭਰਾ ਤੋਂ ਤੁੰਗਾ ਨੂੰ ਜਾ ਰਿਹਾ?
ਹਾਂਜੀ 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 ਹਾਂਜੀ।
ਕਿਹੜੀ ਜਗ੍ਹਾ ਤੇ ਹੋਈ ਹੈ ਇਹ?
ਇਹ ਤੁੰਗਾ ਵਾਲੀ ਜਿਹੜੇ Sabhra ਵੀਰ ਰੋਈ ਤੇ ਉੱਥੇ ਉੱਥੇ ਹੋਈ ਹੈ ਵੀਰ ਜੀ, ਵੀਰ ਦੇ ਕਹਿਣ ਮੁਤਾਬਕ। ਹਾਂਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ
ਕਿੰਨੇ ਕੁ ਦਾ?
ਇਹ ਦੋ ਕੁ ਵਜੇ ਦਾ ਵੀਰ ਜੀ ਟਾਈਮ ਆ।
ਉਹ ਵਾਰਦਾਤ? ਦਿਨ ਦਿਹਾੜੇ ਮਤਲਬ ਅਜੇ ਤਾਂ ਹੁਣ
ਹਾਂਜੀ, ਦਿਨ ਦਿਹਾੜੇ ਵੀਰ, ਦਿਨ ਦਿਹਾੜੇ, ਮਤਲਬ ਦਿਨ ਪੂਰਾ ਦੇਣਾ ਦੋ ਵਜੇ ਵੀ ਇਹ ਪੂਰਾ ਹੀ ਆ ਕਿ ਦਿਨ।
ਦਰਖਾਸਤ ਕੀਤੀ?
ਹਾਂਜੀ ਵੀਰ, ਦੇਤੀ ਦਰਖਾਸਤ, ਐਫ ਆਈ ਆਰ ਵੀ ਹੋ ਗਈ ਤੇ ਉਹਨਾਂ ਨੇ ਅਗਲੀ ਕਾਰਵਾਈ ਕਰਤੀ ਸ਼ੁਰੂ। ਹਾਂਜੀ ਹਾਂਜੀ।
ਕੋਈ ਕੈਮਰੇ ਦੀ ਵੀਡੀਓ ਵੀ ਆਈ?
ਹਾਂਜੀ, ਕੈਮਰੇ ਉਹ ਵੀਰ ਚੈੱਕ ਕਰਨ ਦੇ, police ਵਾਲੇ ਵੀਰ ਸਾਰੇ ਕਰਨ ਦੇ, ਉਹਨਾਂ ਫੁੱਲ ਸਪੋਰਟ ਕੀਤੀ ਹੈ।